ਜਿਹੜੀਆਂ ਆਪਾਂ ਦੋ ਚਾਰ ਰੱਖੀ ਬੈਠੇ ਆ, ਕਿਤੇ ਨਾ ਕਿਤੇ ਤੁਹਾਨੂੰ ਮੈਂ ਦੱਸਾਂ ਗੱਲ, ਜਦੋਂ ਮੇਮਣੇ ਵਧ ਜਾਣੇ ਹਨਾ, ਜਦੋਂ ਬੱਚੇ ਵਧ ਜਾਣੇ, ਜਦੋਂ ਆਪਾਂ ਨੂੰ ਪਤਾ ਨਹੀਂ ਹੁੰਦਾ ਆਪਣੇ ਕੋਲੇ, ਜਦੋਂ ਦੋਗਲੀ ਬਰੀਡ ਲਾ ਲਓ ਜਾਂ ਭਾਵੇਂ ਬਰੀਡ ਲਾ ਲਓ, ਕਿਤੇ ਨਾ ਕਿਤੇ ਆਪਾਂ ਜਾਨਵਰ ਹੁਣ ਤੁੰਗਵਾਲੀ ਮੰਡੀ 'ਚ ਵੇਚ ਕੇ ਆਏ ਹੋਏ ਆ। ਤੇ ਜਿਹੜੀਆਂ ਚੀਜ਼ਾਂ ਦਾ ਕਦੇ ਅਹਿਸਾਨ ਹੋਵੇ, ਜਿਹੜੇ ਬੰਦਿਆਂ ਦਾ ਅਹਿਸਾਨ ਹੋਵੇ, ਭੁੱਲਣਾ ਨਹੀਂ ਚਾਹੀਦਾ, ਕਦੇ ਨਹੀਂ ਭੁੱਲਣਾ ਚਾਹੀਦਾ। ਮੈਨੂੰ ਅੱਜ ਪਤਾ ਲੱਗਿਆ, ਨਹੀਂ ਆਪਾਂ ਵੀਡੀਓ ਪਹਿਲਾਂ ਹੀ ਪਾ ਦੇਣੀਆਂ ਸੀ, ਆਪਾਂ ਨੂੰ ਕੋਈ ਡਰ ਭੈ ਹੈ ਨਹੀਂਗਾ। ਜੇ ਆ ਖੜੇ ਆਗੇ, ਮੈਂ ਕਹਿੰਦਾ ਵੀ ਔਖੇ ਵੇਲੇ 'ਚ ਜੇ ਜਾਨਵਰ ਚਾਰ ਉੱਥੇ ਵੇਚ ਕੇ ਆਏ ਆ, ਖੌਰੇ ਤਾਂ ਖੜੇ ਹੋਣ ਭਾਈ ਇਹ। ਜੇ ਨਾ ਵਿਕਦੇ ਤਾਂ ਆਪਾਂ ਕੰਮ ਹੀ ਛੱਡ ਦੇਣਾ ਸੀਗਾ। ਤੇ ਜਿਹੜੇ ਵੇਚ ਕੇ ਆਏ ਆ, ਉਹ ਵੀ ਲੋਕਾਂ ਕੋਲੇ ਚੰਗੇ ਬਣੇ ਖੜੇ ਨੇ, ਉਹ ਵੀ ਬਰੀਡਰ ਚੰਗੇ ਬਣੇ ਖੜੇ ਨੇ, ਇਹ ਨਹੀਂ ਗੱਲ ਵੀ ਨਹੀਂ ਬਣੇ। ਤੁੰਗਵਾਲੀ ਮੰਡੀ ਬਹੁਤ ਚੰਗੀ ਆ, ਬਚਾ ਲਓ ਜੇ ਬਚਾਈਦਾ। ਪਿੰਡ ਨੂੰ ਸਭ ਤੋਂ ਵੱਧ ਸਾਥ ਦੇਣਾ ਚਾਹੀਦਾ, ਤੁੰਗਵਾਲੀ ਪਿੰਡ ਨੂੰ ਸਭ ਤੋਂ ਵੱਧ। ਪਰ ਇਹੋ ਜਿਹਾ ਕੋਈ ਸੁਨੇਹਾ ਸੁਣਨ ਨੂੰ ਨਹੀਂ ਮਿਲਿਆ ਹਜੇ ਤਾਈਂ ਵੀ ਪਿੰਡ ਦਾ ਇਕੱਠ ਹੋ ਗਿਆ ਹੋਵੇ ਡਾਕਟਰ ਬਲਵਿੰਦਰ ਮਾਨ ਸਾਹਿਬ ਦੇ ਹੱਕ ਦੇ ਵਿੱਚ। ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ।